ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਹੋਣਾ ਦੇ ਵੱਲੋਂ ਸਨਮਾਨ ਕੀਤੇ ਜਾਣਾ ਸੀ ਸ਼ਹੀਦਾਂ ਦਾ ਤੇ ਕੌਮ ਦੇ ਨਾਲ ਸੰਦੇਸ਼ ਦਿੱਤਾ ਜਾਣਾ ਸੀ, ਪਰ ਸੰਪਰਦਾਵਾਂ ਉਸ ਗੱਲ ਦਾ ਵਿਰੋਧ ਕਰ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਪੰਥ ਨੂੰ ਪ੍ਰਵਾਨਿਤ ਨਹੀਂ ਨੇ ਜਥੇਦਾਰ, ਉਹ ਅਜਿਹਾ ਨਹੀਂ ਕਰ ਸਕਦੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅਕਾਲ ਤਖਤ ਸਾਹਿਬ ਦੀਆਂ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉੱਥੇ ਜਿਹੜਾ ਬਹਿਸ ਹੋ ਰਹੀ ਹੈਗੀ, ਇੱਕ ਪਾਸੇ SGPC ਦੀ ਟਾਸਕ ਫੋਰਸ ਹੈ ਤੇ ਦੂਜੇ ਪਾਸੇ ਨਿਹੰਗ ਜਥੇਬੰਦੀਆਂ ਤੁਸੀਂ ਦੇਖ ਸਕਦੇ ਹੋਗੇ। ਮੈਂ ਕਹੂੰਗਾ ਬਲਜਿੰਦਰ, ਬਿਲਕੁਲ ਜ਼ੂਮ ਕਰ ਦਿੱਤਾ ਜਾਵੇ ਤਾਂ ਤਸਵੀਰਾਂ ਦੇਖੋ ਤੁਸੀਂ। ਇਹ ਹੁਣ ਇਹ ਨਿਹੰਗ ਜਥੇਬੰਦੀਆਂ ਜਿਹੜੀਆਂ ਨੇ ਉਹ ਪਹੁੰਚੀਆਂ ਸੀ, ਉੱਪਰ ਜਾਣ ਦੇ ਲਈ ਕੋਸ਼ਿਸ਼ ਕਰ ਰਹੀਆਂ ਸੀ, ਪਰ ਉਹਨਾਂ ਨੂੰ ਜਿਹੜਾ ਬਾਹਰ ਕੱਢਿਆ ਜਾ ਰਿਹਾ ਹੈਗਾ। ਔਰ ਇੱਕ ਪਾਸੇ SGPC ਦੀ ਟਾਸਕ ਫੋਰਸ ਤੁਸੀਂ ਦੇਖ ਸਕਦੇ ਹੋਗੇ ਭਾਰੀ ਗਿਣਤੀ ਦੇ ਵਿੱਚ ਤੈਨਾਤ ਕੀਤੀ ਹੋਈ ਹੈਗੀ, ਇੱਕ ਪਾਸੇ ਨਿਹੰਗ ਜਥੇਬੰਦੀਆਂ ਜਿਹੜੀਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣੀਆਂ। ਤਾਂ ਹੁਣੇ ਹੁਣੇ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ ਆਏ ਸੀ ਤੇ ਆਹ ਦੂਜੇ ਪਾਸੇ ਦੇਖੋ ਨਿਹੰਗ ਜਥੇਬੰਦੀਆਂ ਦੇ ਜਿਹੜੇ ਆਗੂ ਨੇ, ਜਿਹੜੇ ਨਿਹੰਗ ਜਥੇਬੰਦੀਆਂ ਦੇ ਨਿਹੰਗ ਸਿੰਘ ਨੇ, ਉਹ ਦੇਖੋ। ਮੈਂ ਕਹੂੰਗਾ ਬਲਜਿੰਦਰ, ਖੱਬੇ ਸਾਈਡ ਤੋਂ ਦਿਖਾਓ, ਖੱਬੇ ਸਾਈਡ ਤੋਂ ਦਿਖਾਓ ਬਿਲਕੁਲ, ਜਿਹੜਾ ਪੌੜੀਆਂ ਤੋਂ ਉੱਪਰ ਤੁਸੀਂ ਦੇਖ ਸਕਦੇ ਹੋਗੇ। ਇੱਥੇ ਵੀ ਜਿਹੜਾ ਹੁਣ ਹੌਲੀ ਹੌਲੀ ਹਲਚਲ ਹੋ ਰਹੀ ਹੈ, ਕਿਉਂਕਿ ਇੱਕ ਪਾਸੇ SGPC task force, ਮੈਂ ਕਹੂੰਗਾ ਬਿਲਕੁਲ ਜ਼ੂਮ ਕੀਤਾ ਜਾਏ ਬਲਜਿੰਦਰ, ਜਿੱਥੇ ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਨੇ ਉਹ ਨੇੜਿਓਂ ਦਿਖਾਇਆ ਜਾਏ। ਉਹ ਤੁਸੀਂ ਦੇਖ ਸਕਦੇ ਹੋਗੇ ਨਿਹੰਗ ਜਥੇਬੰਦੀਆਂ ਇੱਕ ਪਾਸੇ ਤੇ ਦੂਜੇ ਪਾਸੇ SGPC ਦੀ ਟਾਸਕ ਫੋਰਸ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ। ਦੋਨਾਂ ਦੇ ਵਿਚਕਾਰ ਜਿਹੜੀ ਬਹਿਸ ਹੋ ਰਹੀ ਹੈਗੀ, ਉਹ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੀਆਂ ਨਿਹੰਗ ਜਥੇਬੰਦੀਆਂ, ਪਰ SGPC ਦੀ ਟਾਸਕ ਫੋਰਸ ਦੇ ਵੱਲੋਂ ਨਿਹੰਗ ਜਥੇਬੰਦੀਆਂ ਦੇ ਕੁਝ ਕੁ ਨਿਹੰਗਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ ਇਹ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜੋ ਸੀਨ ਬਣਿਆ। ਤੁਸੀਂ ਆਹ ਦੇਖ ਸਕਦੇ ਹੋਗੇ ਕਿਸ ਪ੍ਰਕਾਰ ਇਹ ਜਿਹੜੇ ਨੇ ਨਿਹੰਗ ਸਿੰਘ ਇਹ ਕਹਿ ਰਹੇ ਨੇ ਕਿ ਅਸੀਂ ਉੱਪਰ ਜਾਣਾ ਹੈਗਾ, ਪਰ ਇੱਕ ਪਾਸੇ SGPC ਦੀ ਟਾਸਕ ਫੋਰਸ ਹੈ ਤੇ ਨਾਲ ਹੀ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਨਾਲ ਹੀ ਇੱਥੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਵੀ ਪਹੁੰਚੀ ਹੋਈ ਹੈ। ਅੰਮ੍ਰਿਤਸਰ ਪੁਲਿਸ ਵੀ ਪਹੁੰਚੀ ਹੈ, ਜਿਹਨੇ ਰੈੱਡ ਪੱਗਾਂ ਬੰਨੀਆਂ ਹੋਈਆਂ, ਵਾਈਟ ਸ਼ਰਟਾਂ ਪਾਈਆਂ ਹੋਈਆਂ ਨੇ। ਇਹ ਪੁਲਿਸ ਹੈ, ਪੁਲਿਸ ਦੇ ਮੁਲਾਜ਼ਮ ਨੇ। ਔਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋਗੇ SGPC ਦੀ ਟਾਸਕ ਫੋਰਸ ਔਰ ਵੱਡੀ ਗਿਣਤੀ ਦੇ ਵਿੱਚ ਇੱਥੇ ਅੱਜ ਲਗਾਤਾਰ ਇਹ ਖਾਸ਼ਾ ਪ੍ਰਗਟਾਇਆ ਜਾ ਰਿਹਾ ਸੀ ਕਿ ਜਿਹੜਾ ਹੈਗਾ ਕੋਈ ਇੱਥੇ ਕੁਛ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਜਿਹਦੇ ਕਰਕੇ ਪਹਿਲਾਂ ਹੀ ਇਹਤਿਆਤ ਵਰਤਣ ਦੇ ਲਈ ਤੁਸੀਂ ਦੇਖ ਸਕਦੇ ਹੋ SGPC ਦੇ ਟਾਸਕ ਫੋਰਸ ਦੇ ਭਾਰੀ ਗਿਣਤੀ ਦੇ ਵਿੱਚ ਮੈਂਬਰ ਇੱਥੇ ਪਹੁੰਚੇ ਹੋਏ ਸੀਗੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂਗੇ। ਮੈਂ ਕਹੂੰਗਾ ਬਲਜਿੰਦਰ, ਇੱਕ ਵਾਰ ਹੋਰ ਦੁਬਾਰੇ ਦਿਖਾਓ। ਦੇਖੋ ਤੁਸੀਂ, ਉਹ ਦੇਖੋ ਇੱਕ ਹੋਰ ਜਿਸ ਨੂੰ ਬਾਹਰ ਕੱਢਿਆ ਗਿਆ ਹੈਗਾ, ਇੱਕ ਜ਼ੂਮ ਕਰਕੇ ਦਿਖਾਓ ਬਲਜਿੰਦਰ, ਇੱਕ ਹੋਰ ਨਿਹੰਗ ਸਿੰਘ ਨੂੰ ਬਾਹਰ ਕੱਢਿਆ ਗਿਆ ਹੈਗਾ ਜੋ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਔਰ ਤਾਂ ਹੀ ਹੈ ਕਿ ਸਾਰਾ ਕੁਝ ਸ਼ਾਂਤੀ ਰਹੇ। ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਸ਼ਾਂਤੀ ਨਾਲ ਸਾਰਾ ਕੁਝ ਨਿਬੜੇ, ਕਿਉਂਕਿ ਲਗਾਤਾਰ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਨਿਹੰਗ ਜਥੇਬੰਦੀਆਂ, ਦਮਦਮੀ ਟਕਸਾਲ ਇੱਕ ਪਾਸੇ ਸਾਰੇ ਇਸ ਗੱਲਾਂ ਦਾ ਵਿਰੋਧ ਕਰ ਰਹੇ ਸੀਗੇ ਕਿ ਜਿਹੜੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਇੱਥੇ ਜਥੇਦਾਰ ਨੇ ਉਹ ਨਾ ਸਨਮਾਨਿਤ ਕਰਨ, ਉਹ ਨਾ ਜਿਹੜਾ ਸਿਰੋਪਾਓ ਦੇਣ। ਪਰ ਹੁਣ ਦੇਖਣਾ ਹੋਊਗਾ ਕਿ ਆਖਰਕਾਰ ਬਣਦਾ ਕੀ ਹੈਗਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਟਾਸਕ ਫੋਰਸ ਹੈ ਉਹ ਵੀ ਲਾਈ ਗਈ ਹੈਗੀ SGPC ਦੀ, ਖਾਸ ਤੌਰ ਤੇ ਟਕਰਾਓ ਨਾ ਹੋਵੇ। ਆਹ ਦੇਖੋ ਤੁਸੀਂ, ਟਕਰਾਓ ਨਾ ਹੋਣ ਦੇ ਲਈ ਜਿਹੜਾ ਇਹ ਸਾਰਾ ਕੁਝ ਕੀਤਾ ਗਿਆ ਹੈਗਾ, ਪਰ ਥੋੜ੍ਹਾ ਬਹੁਤ ਟਕਰਾਓ ਜਿਹੜਾ ਹੈਗਾ ਉਹ ਹੋ ਰਿਹਾ ਹੈਗਾ, ਕਿਉਂਕਿ ਅੰਦਰ ਜਾਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈਗੀ, ਪਰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਕੁਛ ਕੁ ਨਿਹੰਗਾਂ ਵੱਲੋਂ ਹਾਲਾਂਕਿ ਇਸ ਗੱਲ ਦਾ ਵਿਰੋਧ ਜਤਾਇਆ ਗਿਆ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋਗੇ ਜਿਹੜਾ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਤਾਂ ਇਹ ਤਸਵੀਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ, ਜਿੱਥੋਂ ਤੁਹਾਨੂੰ ਲਾਈਵ ਦਿਖਾ ਰਹੇ ਹਾਂਗਾ pro punjab tv। ਔਰ ਆਹ ਦੇਖੋ ਕਾਲੀਆਂ ਪੱਗਾਂ ਜਿਹਨਾਂ ਨੇ ਬੰਨੀਆਂ, ਇਹ ਸਾਰੇ ਜਿਹੜਾ ਟਾਸਕ ਫੋਰਸ ਦੇ ਮੈਂਬਰ ਨੇ, ਜਿੱਥੇ ਟਾਸਕ ਫੋਰਸ ਦੇ ਮੈਂਬਰ ਲਗਾਏ ਗਏ ਨੇ ਤਾਂ ਕਿ ਕੋਈ ਘਟਨਾ ਨਾ ਵਾਪਰੇ, ਕੋਈ ਕਿਸੇ ਤਰ੍ਹਾਂ ਦਾ ਇੱਥੇ ਵੈਰ ਵਿਰੋਧ ਨਾ ਹੋਵੇ, ਸਾਰਾ ਕੁਝ ਸ਼ਾਂਤੀ ਦੇ ਨਾਲ ਨਿਬੜੇ। ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਸਾਰਾ ਕੁਝ ਸ਼ਾਂਤੀ ਦੇ ਨਾਲ ਨਿਬੜਨਾ ਚਾਹੀਦਾ। ਪਹਿਲਾਂ ਬਾਬਾ ਬਲਬੀਰ ਸਿੰਘ ਜੀ ਗਏ ਸੀ ਬੁੱਢਾ ਦਲ ਦੇ ਮੁਖੀ, ਤੇ ਹੁਣ ਭਾਈ ਜਸਬੀਰ ਸਿੰਘ ਰੋਡੇ ਵੀ ਇੱਥੇ ਪਹੁੰਚੇ ਹੋਏ ਨੇ। ਤੇ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋਗੇ, ਇਹ ਤਸਵੀਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ, ਜਿੱਥੇ ਇਹ ਸਾਰਾ ਕੁਝ ਵਾਪਰਿਆ। ਥੋੜ੍ਹੀ ਦੇਰ ਦੇ ਵਿੱਚ ਮਾੜਾ ਮੋਟਾ ਜਿਹੜਾ ਤੁਸੀਂ ਦੇਖਿਆ ਕਿ ਜਿਸ ਪ੍ਰਕਾਰ ਇੱਕ ਨਿਹੰਗ ਸਿੰਘ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਹਾਲਾਂਕਿ ਉਹ ਜਥੇਬੰਦੀਆਂ ਦੇ ਨਾਲ ਆਇਆ ਸੀ, ਪਰ ਕੀ ਕਾਰਨ ਰਹੇ ਕਿ ਉਹ ਅੰਦਰ ਨਹੀਂ ਜਾ ਸਕਿਆ। ਉਸ ਤੋਂ ਬਾਅਦ ਲਗਾਤਾਰ ਇੱਕ ਦੋ ਹੋਰ ਨਿਹੰਗਾਂ ਨੂੰ ਬਾਹਰ ਕੱਢਿਆ ਗਿਆ। ਸ਼ਾਇਦ ਹੋ ਸਕਦਾ ਕਿ ਉਹ ਮਾਹੌਲ ਖਰਾਬ ਕਰ ਰਹੇ ਹੋਣ ਜਾਂ ਕੀ ਹੈ, ਇਹ ਤਾਂ ਜਿਹੜਾ ਬਾਅਦ ਦੀ ਗੱਲ ਆ, ਪਰ ਤੁਸੀਂ ਇੱਕ ਵਾਰ ਤਸਵੀਰ ਦੇਖੀ ਹੈ। ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾਈ ਹੈ, ਇਸ ਦੇ ਵਿੱਚ ਤੁਸੀਂ ਸਾਫ਼ ਦੇਖਿਆ ਕਿਸ ਪ੍ਰਕਾਰ ਜਿਹੜਾ ਨਿਹੰਗ ਨੂੰ ਬਾਹਰ ਕੱਢਿਆ ਗਿਆ। ਔਰ SGPC ਵੀ ਨਹੀਂ ਚਾਹੂਗੀ ਕਿ ਕਿਸੇ ਤਰ੍ਹਾਂ ਦਾ ਟਕਰਾਓ ਇੱਥੇ ਬਣੇ, ਕਿਉਂਕਿ ਸਾਰਾ ਕੁਝ ਸ਼ਾਂਤੀ ਦੇ ਨਾਲ ਨਿਬੜੇ। ਹਾਲਾਂਕਿ ਦੇਖਣਾ ਹੋਊਗਾ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਇੱਥੇ ਅਰਦਾਸ ਕਰਨ ਆਉਂਦੇ ਨੇ ਜਾਂ ਉਸ ਤੋਂ ਬਾਅਦ ਸਰੋਪਾ ਉਹ ਵੀ ਦਿੰਦੇ ਨੇ, ਜਾਂ ਉਸ ਤੋਂ ਬਾਅਦ ਸਨਮਾਨ ਕਰਦੇ ਨੇ ਜਾਂ ਨਹੀਂ ਕਰਦੇ, ਜਾਂ ਕੌਮ ਦਾ ਸੰਦੇਸ਼ ਦਿੰਦੇ ਆ ਜਾਂ ਨਹੀਂ ਦਿੰਦੇ, ਇਹ ਗੱਲਾਂ ਸਾਰੀਆਂ ਦੇਖਣ ਵਾਲੀਆਂ ਹੋਣਗੀਆਂ। ਆਉਣ ਵਾਲੇ ਕੁਝ ਹੀ ਮਿੰਟਾਂ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਏਗਾ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੁਹਾਨੂੰ ਲਗਾਤਾਰ ਜਿਹੜਾ ਕਵਰੇਜ ਅਸੀਂ ਦਿਖਾ ਰਹੇ ਹਾਂਗੇ। ਸ਼੍ਰੀ ਅੰਮ੍ਰਿਤਸਰ ਸਾਹਿਬ ਖੜੇ ਹਾਂ, ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਿੱਛੇ ਵੱਡੀ ਗਿਣਤੀ ਦੇ ਵਿੱਚ ਟਾਸਕ ਫੋਰਸ ਜਿਹੜੀ ਆ ਉਹ ਲਗਾਈ ਗਈ ਹੈ SGPC ਦੇ ਵੱਲੋਂ, ਕਾਲੀਆਂ ਪੱਗਾਂ ਬੰਨੀਆਂ ਹੋਈਆਂ ਨੇ। ਮੈਂ ਕਹੂੰਗਾ ਕਿ ਬਲਜਿੰਦਰ ਜ਼ੂਮ ਕਰਕੇ ਜ਼ਰੂਰ ਦਿਖਾਇਆ ਜਾਵੇ ਸਾਰਾ ਆਸੇ-ਪਾਸੇ ਦਾ ਦ੍ਰਿਸ਼, ਸ਼੍ਰੀ ਅਕਾਲ ਤਖਤ ਸਾਹਿਬ ਦਾ ਦ੍ਰਿਸ਼, ਕਿਉਂਕਿ ਲਗਾਤਾਰ ਜਥੇਦਾਰ ਹੋਣਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ। ਸੰਪਰਦਾਵਾਂ ਕਹਿ ਰਹੀਆਂ ਨੇ ਕਿ ਅੱਜ 6 ਜੂਨ ਹੈ, ਅੱਜ ਜਥੇਦਾਰ ਨੇ ਸ਼ਹੀਦਾਂ ਨੂੰ ਸਨਮਾਨ ਕਰਨਾ ਹੁੰਦਾ ਸ਼ਹੀਦਾਂ ਦਾ, ਔਰ ਸਿਰੋਪਾਉ ਦੇਣੇ ਹੁੰਦੇ ਨੇ ਤੇ ਕੌਮ ਦੇ ਨਾਲ ਸੰਦੇਸ਼ ਜਾਰੀ ਕਰਨਾ ਹੁੰਦਾ। ਪਰ ਦੂਜੇ ਪਾਸੇ ਨਿਹੰਗ ਜਥੇਬੰਦੀਆਂ ਤੇ ਦੂਜੇ ਪਾਸੇ ਦਮਦਮੀ ਟਕਸਾਲ ਬਾਬਾ ਹਰਨਾਮ ਸਿੰਘ ਖਾਲਸਾ ਜੀ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਬਿਲਕੁਲ ਇਹ ਨਹੀਂ ਹੋਣ ਦਿਆਂਗੇ, ਨਾ ਹੀ ਜਥੇਦਾਰ ਅਕਾਲ ਤਖਤ ਸਾਹਿਬ ਜਿਹੜੇ ਐਕਟਿੰਗ ਲਗਾਏ ਗਏ ਨੇ ਭਾਈ ਕੁਲਦੀਪ ਸਿੰਘ ਗੜਗੱਜ, ਨਾ ਤਾਂ ਉਹ ਕੌਮ ਦੇ ਨਾਲ ਸੰਦੇਸ਼ ਦੇਣ ਤੇ ਨਾ ਹੀ ਉਹ ਸਨਮਾਨ ਕਰਨ। ਪਰ ਦੂਜੇ ਪਾਸੇ ਪਿਛਲੇ ਦਿਨਾਂ ਦੇ ਵਿੱਚ ਸਹਿਮਤੀ ਬਣਾਉਣ ਦੇ ਲਈ ਲਗਾਤਾਰ ਮੀਟਿੰਗਾਂ ਕੀਤੀਆਂ ਗਈਆਂ। SGPC ਪ੍ਰਧਾਨ ਧਾਮੀ ਖੁਦ ਜਾਂਦੇ ਨੇ, ਲਗਾਤਾਰ ਮਨਾਉਂਦੇ ਨੇ ਬਾਬਾ ਹਰਨਾਮ ਸਿੰਘ ਜੀ ਖਾਲਸਾ ਨੂੰ, ਪਰ ਬਾਬਾ ਹਰਨਾਮ ਸਿੰਘ ਜੀ ਖਾਲਸਾ ਨੇ ਕਿਹਾ ਕਿ ਮੈਂ ਆਪਣੇ ਸਟੈਂਡ ਤੇ ਕਾਇਮ ਆ, ਮੈਂ ਪਿੱਛੇ ਨਹੀਂ ਹਟਾਂਗਾ। ਪਰ ਅੱਜ ਦੇਖਣਾ ਹੋਊਗਾ ਕਿ ਅੱਜ ਕੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਇੱਥੋਂ ਫਸੀਲ ਤੋਂ ਕੌਮ ਦੇ ਨਾਲ ਸੰਦੇਸ਼ ਜਾਰੀ ਕਰਦੇ ਨੇ ਜਾਂ ਉਹ ਨਹੀਂ ਕਰਦੇ, ਕਿਉਂਕਿ ਜਿੱਥੋਂ ਤੱਕ ਸਾਡੇ ਜਿਹੜਾ ਸੂਤਰ ਦੱਸ ਰਹੇ ਨੇ ਕਿ ਹੋ ਸਕਦਾ ਕਿ ਬਾਬਾ ਜੀ ਇੱਥੋਂ ਜਾਂ ਜਥੇਦਾਰ ਸਾਹਿਬ ਜਿਹੜੇ ਨੇ ਇੱਥੋਂ ਸਿਰਫ ਅਰਦਾਸ ਕਰਨ ਔਰ ਬਾਕੀ ਕੰਮ ਜਿਹੜਾ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਕਰਨ। ਤਾਂ ਦੇਖਣਾ ਹੋਊਗਾ ਕਿ ਕੀ ਹੁੰਦਾ ਹੈਗਾ। ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਜਿਹੜਾ SGPC ਦੇ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ। ਜਿਹੜੇ ਕਾਲੀਆਂ ਪੱਗਾਂ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਜਿਨ੍ਹਾਂ ਦੇ ਕਾਲੀਆਂ ਪੱਗਾਂ ਬੰਨੀਆਂ ਨੇ, ਇਹ ਸਾਰੀ ਟਾਸਕ ਫੋਰਸ ਹੈ। SGPC ਦੀ ਟਾਸਕ ਫੋਰਸ ਜਿਹੜੀ ਤੁਸੀਂ ਦੇਖ ਸਕਦੇ ਹੋ ਇੱਥੋਂ ਲਗਾਈ ਗਈ ਹੈਗੀ। ਤਾਂ ਬਲਜਿੰਦਰ, ਸਾਰਾ ਦਿਖਾ ਦਿਓ, ਨੇੜਿਓਂ ਨੀਚੋਂ ਵੀ ਦਿਖਾ ਦਿਓ ਜਿੱਥੇ ਬੈਠੇ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਬਿਲਕੁਲ। ਤੁਸੀਂ ਉੱਥੋਂ ਦੇਖੋਗੇ ਦ੍ਰਿਸ਼ ਤਾਂ ਤੁਹਾਨੂੰ ਦੇਖ ਸਕਦੇ ਹੋ ਸਾਰਾ ਕਲੀਅਰ ਹੋ ਜਾਏਗਾ ਕਿ ਕਿਸ ਪ੍ਰਕਾਰ ਦੀ ਸਥਿਤੀ ਇਸ ਸਮੇਂ ਬਣੀ ਹੋਈ ਹੈ ਸ਼੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਕਿ ਕੋਈ ਟਕਰਾਓ ਦੀ ਸਥਿਤੀ ਬਣੇ, ਕੋਈ ਵੀ ਇਹ ਨਹੀਂ ਚਾਹੁੰਦਾ ਕਿ ਟਕਰਾਓ ਦੀ ਸਥਿਤੀ ਬਣੇ। ਸਾਰੇ ਚਾਹੁੰਦੇ ਆ ਕਿ ਅਮਨ ਸ਼ਾਂਤੀ ਦੇ ਨਾਲ ਸਾਰਾ ਕੁਝ ਜਿਹੜਾ ਸਹੀ ਤਰੀਕੇ ਦੇ ਨਾਲ ਹੋ ਜਾਏ। ਪਰ ਦੂਜੇ ਪਾਸੇ ਸੰਪਰਦਾਵਾਂ ਲਗਾਤਾਰ ਵਿਰੋਧ ਕਰ ਰਹੀਆਂ। ਹੁਣੇ ਹੁਣੇ ਅਸੀਂ ਬਾਬਾ ਬਲਬੀਰ ਸਿੰਘ ਜੀ ਹੁਣਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਅਸੀਂ ਅਜਿਹਾ ਨਹੀਂ ਹੋਣ ਦਿਆਂਗੇ। ਅਸੀਂ ਜਿਹੜਾ ਜਥੇਦਾਰ ਅਕਾਲ ਤਖਤ ਸਾਹਿਬ ਜੋ ਕਿ ਐਕਟਿੰਗ ਲਗਾਏ ਗਏ ਨੇ ਭਾਈ ਕੁਲਦੀਪ ਸਿੰਘ ਗੜਗੱਜ, ਅਸੀਂ ਪਹਿਲਾਂ ਹੀ ਕਿਹਾ ਹੋਇਆ, ਕਹਿੰਦੇ ਕਿ ਇੱਥੇ ਉਹਨਾਂ ਨੇ ਵੱਲੋਂ ਸਨਮਾਨ ਨਹੀਂ ਕੀਤਾ ਜਾਣਾ, ਨਾ ਹੀ ਉਹਨਾਂ ਵੱਲੋਂ ਇੱਥੇ ਸਰੋਪਾਉ ਦਿੱਤੇ ਜਾਣਗੇ। ਪਰ ਦੂਜੇ ਪਾਸੇ ਦੇਖਣਾ ਹੋਊਗਾ ਕਿ ਆਖਰਕਾਰ ਸਥਿਤੀ ਇੱਥੇ ਬਣਦੀ ਕੀ ਹੈ। ਥੋੜ੍ਹੀ ਦੇਰ ਦੇ ਵਿੱਚ ਸਥਿਤੀ ਕਲੀਅਰ ਹੋ ਜਾਏਗੀ ਕਿ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਉਹ ਸਨਮਾਨ ਕਰਦੇ ਨੇ, ਉਹ ਸਰੋਪਾਉ ਦਿੰਦੇ ਨੇ ਜਾਂ ਨਹੀਂ ਦਿੰਦੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਮਾਮਲਾ ਆਖਰਕਾਰ ਉਦੋਂ ਭਖਦਾ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਨੂੰ ਐਕਟਿੰਗ ਜਥੇਦਾਰ ਨਿਯੁਕਤ ਕੀਤਾ ਜਾਂਦਾ। ਉਹਨਾਂ ਦੀ ਨਿਯੁਕਤੀ ਤੇ ਵੀ ਬੜੇ ਸਵਾਲ ਹੋਏ ਸੀ, ਸੰਪਰਦਾਵਾਂ ਨੇ ਵਿਰੋਧ ਕੀਤਾ ਸੀ, ਲਗਾਤਾਰ ਸੰਪਰਦਾਵਾਂ ਵਿਰੋਧ ਕਰ ਰਹੀਆਂ ਸੀ ਕਿ ਆਖਰਕਾਰ ਸੰਪਰਦਾਵਾਂ ਦੀ ਮਰਜ਼ੀ ਤੋਂ ਬਿਨਾਂ ਸਭ ਹੋ ਕਿਵੇਂ ਗਿਆ। ਪਰ ਕਿਹਾ ਜਾ ਰਿਹਾ ਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਖੁਦ ਪਹੁੰਚੇ, ਮਹਿਤੇ ਦਮਦਮੀ ਟਕਸਾਲ ਪਹੁੰਚਦੇ ਨੇ, ਮਨਾਉਣ ਦੀ ਕੋਸ਼ਿਸ਼ ਕਰਦੇ ਨੇ ਬਾਬਾ ਹਰਨਾਮ ਸਿੰਘ ਖਾਲਸਾ ਜੀ ਨੂੰ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਅਜਿਹਾ ਨਹੀਂ ਹੋਣ ਦਿਆਂਗੇ। ਤੇ ਦੂਜੇ ਪਾਸੇ ਹੁਣ ਟਾਸਕ ਫੋਰਸ ਦੇਖੋ ਤੁਸੀਂ ਕਿੰਨੀ ਜ਼ਿਆਦਾ ਟਾਸਕ ਫੋਰਸ ਜਿਹੜੀ ਹੈ ਲਗਾਈ ਗਈ ਹੈਗੀ, ਕਾਲੀਆਂ ਪੱਗਾਂ ਬੰਨੀਆਂ ਹੋਈਆਂ ਨੇ ਜਿਨ੍ਹਾਂ ਨੇ, ਸਾਰੀ ਟਾਸਕ ਫੋਰਸ ਹੈ SGPC ਦੀ। ਤੇ ਦੂਜੇ ਪਾਸੇ ਜਿਹੜੇ ਪੁਲਿਸ ਮੁਲਾਜ਼ਮ ਨੇ ਇੱਥੇ ਉਹ ਵੀ ਜਿਹੜੇ ਪਹੁੰਚੇ ਹੋਏ ਨੇ, ਉਹਨਾਂ ਦੇ ਵੀ ਜਿਹੜਾ ਸਿਵਲ ਕਹਿ ਸਕਦੇ, ਸਿਵਲ ਤਾਂ ਨਹੀਂ ਕਹਿ ਸਕਦੇ, ਉਹਨਾਂ ਦੇ ਵੀ ਜਿਹੜਾ ਡਰੈਸ ਕੋਡ ਜਿਹੜਾ ਉਹਨਾਂ ਦਾ ਵਾਈਟ ਸ਼ਰਟ ਔਰ ਰੈੱਡ ਟਰਬਨ ਜਾਂ ਫਿਰ ਬਲੈਕ ਟਰਬਨ ਉਹਨਾਂ ਦੇ ਵੀ ਜਿਹੜਾ ਇਹ ਕਿ ਪਾਇਆ ਹੋਇਆ ਹੈਗਾ। ਔਰ ਸਾਰੇ ਤੁਸੀਂ ਦੇਖ ਸਕਦੇ ਹੋ ਇੱਥੇ ਚੱਪੇ ਚੱਪੇ ਦੇ ਉੱਪਰ ਆਸੇ-ਪਾਸੇ ਵੀ ਦਰਬਾਰ ਸਾਹਿਬ ਦੇ ਪੁਲਿਸ ਅੱਜ ਪੂਰੀ ਤੈਨਾਤ ਕੀਤੀ ਗਈ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਨਾ ਵਾਪਰੇ। ਪਰ ਤੁਸੀਂ ਆਹ ਦੇਖੋ ਜਿਹੜੀ ਟਾਸਕ ਫੋਰਸ ਇੱਥੇ ਲਗਾਈ ਗਈ ਹੈਗੀ, ਤਾਂ ਇਹ ਟਾਸਕ ਫੋਰਸ ਜਿਹੜੀ ਹੈ ਇਹ SGPC ਦੀ ਹੈ ਔਰ ਪੂਰੇ ਪ੍ਰਬੰਧ SGPC ਨੇ ਕੀਤੇ ਹੋਏ ਨੇ ਕਿ ਕੋਈ ਟਕਰਾਓ ਵਾਲੀ ਸਥਿਤੀ ਜਿਹੜੀ ਹੈ ਉਹ ਨਾ ਬਣੇ। ਤਾਂ ਤਸਵੀਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ। ਹੁਣੇ ਹੁਣੇ ਬਾਬਾ ਬਲਬੀਰ ਸਿੰਘ ਗਏ ਨੇ, ਨਿਹੰਗ ਸਿੰਘ ਨਿਹੰਗ ਜਥੇਬੰਦੀ ਦੇ ਮੁਖੀ 96 ਕਰੋੜੀ ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਜੀ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਦੇਖਦੇ ਹੋ ਅੱਜ ਜਿਹੜਾ ਅਕਾਲ ਤਖਤ ਸਾਹਿਬ ਦੇ ਉੱਪਰ?
ਅਜੇ ਬੇਟੇ ਅੰਦਰ ਅੰਦਰ ਮਾੜਾ ਦੇਖ ਲਈਏ ਵੀ ਕੀ ਹੁੰਦਾ, ਫੇਰ ਹੀ ਬੋਲੀਏ।
ਨਹੀਂ, ਅੱਜ ਤੁਹਾਨੂੰ ਕੀ ਲੱਗਦਾ ਕੀ ਹੋਏਗਾ ਕੁਲਦੀਪ ਸਿੰਘ ਗੜਗੱਜ ਹੋਣਾ ਨੂੰ?
ਮਹਾਰਾਜ ਕਿਰਪਾ ਕਰਨ, ਅੱਜ ਜਿਹੜਾ ਹੈ ਘੱਲੂਘਾਰਾ ਦਿਵਸ ਹੈ, ਤੇ ਜਿਹੜੀ ਉਦੋਂ ਦੀ ਜ਼ਾਲਮ ਸਰਕਾਰ ਨੇ ਸ੍ਰੀ ਅਕਾਲ ਤਖਤ ਤੇ ਸ੍ਰੀ ਹਰਿਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਬਹੁਤ ਸਾਰੇ ਜਿਹੜੇ ਬੱਚੇ, ਬੀਬੀਆਂ, ਸਿੰਘ ਸ਼ਹੀਦ ਹੋਏ, ਜਿਨ੍ਹਾਂ ਦੇ ਵਿੱਚ ਮਹਾਨ
ਬਾਬਾ ਜੀ, ਕੀ ਲੱਗਦਾ ਜੇ ਜਥੇਦਾਰ ਸਾਹਿਬ ਅੱਜ ਸਰੋਪਾਉ ਦੇਣਗੇ, ਸਨਮਾਨ ਕਰਨਗੇ ਸ਼ਹੀਦਾਂ ਦਾ, ਕਿਉਂਕਿ ਸੰਪਰਦਾਵਾਂ ਵਿਰੋਧ ਕਰ ਰਹੀਆਂ ਨੇ?
ਨਹੀਂ, ਆਪਣੇ ਗੁਰੂ ਸਾਹਿਬ ਕਿਰਪਾ ਹੀ ਕਰਨਗੇ, ਸਾਰਾ ਠੀਕ ਰਹੂਗਾ। ਤੇ ਮੈਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਸਾਰੀਆਂ ਹੀ ਸੰਪਰਦਾਵਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਅਮਨ ਮਾਨ ਸ੍ਰੀ ਅਕਾਲ ਤਖਤ ਸਾਹਿਬ ਦਾ, ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਪਰਕਰਮਾ ਦੇ ਵਿੱਚ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ, ਇਹਨਾਂ ਦੇ ਮੁਖੀਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਆਨ ਬਾਨ ਸ਼ਾਨ ਵਾਸਤੇ। ਅਸੀਂ ਜਿਹੜਾ ਕੋਈ ਵੀ ਇੱਥੇ ਰੌਲਾ ਰੱਪਾ ਜਾਂ ਉਹਦੇ ਜਿਹੜਾ ਸਖਤ ਖਿਲਾਫ ਆ, ਪਿਆਰ ਨਾਲ ਆਪਸੀ ਗੁਰਮਤੇ ਨਾਲ ਹੀ ਸਾਰੇ ਕਾਰਜ ਹੋਣੇ ਚਾਹੀਦੇ ਨੇ, ਪਰ ਮਰਿਆਦਾ ਦੇ ਉਲਟ ਕੋਈ ਕੰਮ ਨਹੀਂ ਹੋਣਾ।
ਟਾਸਕ ਫੋਰਸ ਨੂੰ ਕਿਵੇਂ ਦੇਖਦੇ ਹੋ, ਜਿਸ ਹਿਸਾਬ ਨਾਲ ਇੰਨੀ ਗਿਣਤੀ ਦੇ ਵਿੱਚ ਲਗਾਇਆ ਗਿਆ ਹੈਗਾ?
ਉਹਨਾਂ ਦਾ ਆਪਦਾ ਕੰਮ ਹੈ, ਸਾਡਾ ਆਪਦਾ ਕੰਮ ਹੈ।
ਕੀ ਉਹਨੂੰ ਲੱਗ ਰਿਹਾ ਕਿ ਕੁਝ ਹੋ ਸਕਦਾ ਜਾਂ
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਸਭ ਮਹਾਰਾਜ ਕਿਰਪਾ ਕਰਨਗੇ।
ਤੁਹਾਡੀ ਗੱਲ ਹੋਈ ਹੈ ਹਰਜਿੰਦਰ ਸਿੰਘ ਧਾਮੀ ਹੋਣਾ ਨਾਲ?
ਕਿਸੇ ਨਾਲ ਨਹੀਂ ਹੋਈ, ਨਾ ਨਾ, ਕਿਸੇ ਨਾਲ ਨਹੀਂ ਹੋਈ, ਮਹਾਰਾਜ ਕਿਰਪਾ ਕਰਨਗੇ ਸਭ।
ਉੱਥੇ ਜਿਹੜਾ ਬਹਿਸ ਹੋ ਰਹੀ ਹੈਗੀ, ਇੱਕ ਪਾਸੇ SGPC ਦੀ ਟਾਸਕ ਫੋਰਸ ਹੈ ਤੇ ਦੂਜੇ ਪਾਸੇ ਨਿਹੰਗ ਜਥੇਬੰਦੀਆਂ। ਤੁਸੀਂ ਦੇਖ ਸਕਦੇ ਹੋਗੇ, ਮੈਂ ਕਹੂੰਗਾ ਬਲਜਿੰਦਰ ਬਿਲਕੁਲ ਜ਼ੂਮ ਕਰ ਦਿੱਤਾ ਜਾਵੇ ਤਾਂ ਤਸਵੀਰਾਂ ਦੇਖੋ ਤੁਸੀਂ। ਇਹ ਹੁਣ ਇਹ ਨਿਹੰਗ ਜਥੇਬੰਦੀਆਂ ਜਿਹੜੀਆਂ ਨੇ ਉਹ ਪਹੁੰਚੀਆਂ ਸੀ, ਉੱਪਰ ਜਾਣ ਦੇ ਲਈ ਕੋਸ਼ਿਸ਼ ਕਰ ਰਹੀਆਂ ਸੀ, ਪਰ ਉਹਨਾਂ ਨੂੰ ਜਿਹੜਾ ਬਾਹਰ ਕੱਢਿਆ ਜਾ ਰਿਹਾ ਹੈਗਾ। ਔਰ ਇੱਕ ਪਾਸੇ SGPC ਦੀ ਟਾਸਕ ਫੋਰਸ ਤੁਸੀਂ ਦੇਖ ਸਕਦੇ ਹੋਗੇ ਭਾਰੀ ਗਿਣਤੀ ਦੇ ਵਿੱਚ ਤੈਨਾਤ ਕੀਤੀ ਹੋਈ ਹੈਗੀ, ਇੱਕ ਪਾਸੇ ਨਿਹੰਗ ਜਥੇਬੰਦੀਆਂ ਜਿਹੜੀਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣੀਆਂ। ਤਾਂ ਹੁਣੇ ਹੁਣੇ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ ਆਏ ਸੀ ਤੇ ਆਹ ਦੂਜੇ ਪਾਸੇ ਦੇਖੋ ਨਿਹੰਗ ਜਥੇਬੰਦੀਆਂ ਦੇ ਜਿਹੜੇ ਆਗੂ ਨੇ, ਜਿਹੜੇ ਨਿਹੰਗ ਜਥੇਬੰਦੀਆਂ ਦੇ ਨਿਹੰਗ ਸਿੰਘ ਨੇ, ਉਹ ਦੇਖੋ। ਮੈਂ ਕਹੂੰਗਾ ਬਲਜਿੰਦਰ ਖੱਬੇ ਸਾਈਡ ਤੋਂ ਦਿਖਾਓ, ਖੱਬੇ ਸਾਈਡ ਤੋਂ ਦਿਖਾਓ ਬਿਲਕੁਲ, ਜਿਹੜਾ ਪੌੜੀਆਂ ਤੋਂ ਉੱਪਰ ਤੁਸੀਂ ਦੇਖ ਸਕਦੇ ਹੋਗੇ। ਇੱਥੇ ਵੀ ਜਿਹੜਾ ਹੁਣ ਹੌਲੀ ਹੌਲੀ ਹਲਚਲ ਹੋ ਰਹੀ ਹੈ, ਕਿਉਂਕਿ ਇੱਕ ਪਾਸੇ SGPC ਟਾਸਕ ਫੋਰਸ, ਮੈਂ ਕਹੂੰਗਾ ਬਿਲਕੁਲ ਜ਼ੂਮ ਕੀਤਾ ਜਾਏ ਬਲਜਿੰਦਰ, ਜਿੱਥੇ ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਨੇ ਉਹ ਨੇੜਿਓਂ ਦਿਖਾਇਆ ਜਾਏ। ਉਹ ਤੁਸੀਂ ਦੇਖ ਸਕਦੇ ਹੋਗੇ ਨਿਹੰਗ ਜਥੇਬੰਦੀਆਂ ਇੱਕ ਪਾਸੇ ਤੇ ਦੂਜੇ ਪਾਸੇ SGPC ਦੀ ਟਾਸਕ ਫੋਰਸ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ। ਦੋਨਾਂ ਦੇ ਵਿਚਕਾਰ ਜਿਹੜੀ ਬਹਿਸ ਹੋ ਰਹੀ ਹੈਗੀ, ਉਹ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੀਆਂ ਨਿਹੰਗ ਜਥੇਬੰਦੀਆਂ, ਪਰ SGPC ਦੀ ਟਾਸਕ ਫੋਰਸ ਦੇ ਵੱਲੋਂ ਨਿਹੰਗ ਜਥੇਬੰਦੀਆਂ ਦੇ ਕੁਝ ਕੁ ਨਿਹੰਗਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ ਇਹ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜੋ ਸੀਨ ਬਣਿਆ। ਤੁਸੀਂ ਆਹ ਦੇਖ ਸਕਦੇ ਹੋਗੇ ਕਿਸ ਪ੍ਰਕਾਰ ਇਹ ਜਿਹੜੇ ਨੇ ਨਿਹੰਗ ਸਿੰਘ ਇਹ ਕਹਿ ਰਹੇ ਨੇ ਕਿ ਅਸੀਂ ਉੱਪਰ ਜਾਣਾ ਹੈਗਾ, ਪਰ ਇੱਕ ਪਾਸੇ SGPC ਦੀ ਟਾਸਕ ਫੋਰਸ ਹੈ ਤੇ ਨਾਲ ਹੀ ਜਿਹੜਾ ਤੁਸੀਂ ਦੇਖ ਸਕਦੇ ਹੋਗੇ।